ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਸਿੱਖ ਫਿਲਾਸਫੀ ਤੇ ਥਿਓਲੋਜੀ ਬਾਰੇ ਤੇ ਗੁਰਬਾਣੀ ਅਨੁਸਾਰ ਉਹਨਾਂ ਦੇ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਕਲਚਰਲ ਹੋਰ ਚੀਜ਼ਾਂ ਦੀ ਵੈਲਿਊਜ਼ ਹੈਗੀਆਂ, ਉਹ ਕਿਸ ਤਰੀਕੇ ਨਾਲ ਚੇਂਜ ਹੋਈਆਂ ਜਾਂ ਅਸੀਂ ਗੁਰਬਾਣੀ ਦੇ ਆਸ਼ੇ ਤੇ ਅਸੀਂ ਪੂਰਾ ਆਪਣਾ ਜੀਵਨ ਬਿਤਾ ਸਕੀਏ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲਾ ਜਿਹੜਾ ਐਪੀਸੋਡ ਕੀਤਾ ਸੀ, ਉਹ ਯੁੱਗਾਂ ਦੇ ਉੱਤੇ ਕੀਤਾ ਸੀ ਔਰ ਯੁੱਗਾਂ ਦੇ ਉੱਤੇ ਅਸੀਂ ਗੱਲਬਾਤ ਅੱਗੇ ਵਧਾ ਰਹੇ ਹਾਂ। ਅਸੀਂ ਸ਼ਬਦ ਲਿੱਤਾ ਸੀ, ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਚੱਲ ਰਿਹਾ, ਜਿਹਦੇ ਵਿੱਚ ਅਸੀਂ ਪਹਿਲੇ ਯੁੱਗ ਬਾਰੇ ਅਸੀਂ ਆਲਰੇਡੀ ਗੱਲ ਕੀਤੀ, 346 ਪੇਜ ਦੇ ਉੱਤੇ ਹੈਗਾ। ਸੋ ਉਸੇ ਸ਼ਬਦ ਨੂੰ ਅਸੀਂ ਅੱਗੇ ਵਧਾਵਾਂਗੇ ਕਿਉਂਕਿ ਅਸੀਂ ਉਹਨੂੰ ਰੋਕ ਲਿਆ ਸੀ ਵਿੱਚ ਤੇ ਉਹਦੀ ਵਿਆਖਿਆ ਚੱਲ ਰਹੀ ਸੀ ਤੇ ਰਹਾਉ ਦੀ ਪੰਕਤੀ ਮੁਤਾਬਿਕ ਅਸੀਂ ਸਿਰਫ ਪਹਿਲੇ ਪਦੇ ਦੀ ਵਿਆਖਿਆ ਕੀਤੀ ਸੀ। ਮੈਂ ਚਾਹਾਂਗਾ ਕਿ ਪਹਿਲੇ ਉਹਨੂੰ ਅਸੀਂ ਸ਼ੁਰੂ ਕਰੀਏ ਤੇ ਫਿਰ ਉਹਦੇ ਵਿੱਚੋਂ ਅਸੀਂ ਹੋਰ ਜਿਹੜੇ ਕੁਐਸਚਨਸ ਹੈਗੇ ਆ, ਉਹ ਨਿਕਲਦੇ ਜਾਣਗੇ। ਸੋ ਤੁਸੀਂ ਅੱਗੇ ਉਹਨੂੰ
ਹਾਂ ਜੀ, ਇਹ ਸ਼ਬਦ ਦੀਆਂ ਸ਼ੁਰੂ ਦੀਆਂ ਪੰਕਤੀਆਂ ਆਪਾਂ ਫਿਰ ਜਿਹੜੀ ਲੜੀ ਜੋੜ ਕਰੀ।
ਫਿਰ ਤੋਂ ਲੜੀ ਜੋੜ
ਸਤਜੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ।
ਪੂਜਾ ਚਾਰ, ਠੀਕ ਹੈ।
ਤੀਨੋਂ ਜੁਗ ਤੀਨੋਂ ਦੇੜੇ ਕਲ ਕੇਵਲ ਨਾਮ ਆਧਾਰ।
ਰਾਈਟ।
ਧਿਆਨ ਰਹੇ ਕਿ ਇਹਦੇ ਵਿੱਚ ਗੁਰਬਾਣੀ ਦਾ ਜਿਹੜਾ ਸੱਚ ਆ, ਉਹਦੀ ਗੱਲ ਨਹੀਂ ਕੀਤੀ ਹੋਈ।
ਰਾਈਟ।
ਜੋ ਪ੍ਰਚਲਿਤ ਖਿਆਲ ਆ ਪੁਰਾਣਾ ਦਾ, ਜੁਗਾਂ ਸੰਬੰਧੀ, ਇਹ ਉਹਦੀ ਗੱਲ ਆ ਕਿ ਜਿਨ੍ਹਾਂ ਨੇ ਐਸਾ ਮੰਨਿਆ ਕਿ ਸਤਯੁਗ ਦੇ ਵਿੱਚ ਜਿਹੜਾ ਸੀਗਾ ਆਹ ਧਰਮ ਸੀ, ਤ੍ਰੇਤੇ ਵਿੱਚ ਆਹ ਸੀਗਾ, ਦੁਆਪਰ ਵਿੱਚ ਆਹ ਤੇ ਕਲਯੁਗ ਵਿੱਚ ਆਹ।
ਦੱਸਿਆ ਹੋਇਆ।
ਜਿਵੇਂ ਇੱਥੇ ਆਖਿਆ ਸਤਯੁਗ ਸਤ, ਸਤ ਦਾ ਭਾਵੇਂ ਕੁਝ ਟੀਕਾਕਾਰਾਂ ਨੇ ਦਾਨ ਅਰਥ ਕੀਤਾ, ਪਰ ਜਿਹੜੀ ਦਾ ਪ੍ਰਚਲਿਤ ਆ, ਉਹ ਸੱਚ ਤੋਂ ਆ।
ਸੱਚ, ਬਿਲਕੁਲ।
ਤੇ ਤ੍ਰੇਤਾ ਜਗੀ, ਜਗੀ ਤੋਂ ਬਾਅਦ ਜੱਗ, ਜਿਹੜੇ ਜੱਗ ਤ੍ਰੇਤੇ ਯੁੱਗ ਵਿੱਚ ਜੁਗਾਂ ਦੀ ਪ੍ਰਧਾਨਤਾ ਸੀਗੀ। ਇਹ ਜਿਵੇਂ ਆਪਾਂ ਪਹਿਲੇ ਐਪੀਸੋਡ ਗੱਲ ਕੀਤੀ ਆ ਕਿ ਇਹ ਜੋ ਉਸ ਸਮੇਂ ਜਿਨ੍ਹਾਂ ਨਾਲ ਗੱਲਬਾਤ ਹੋ ਰਹੀ ਹੈ, ਜਿਹੜਾ ਗੱਲਬਾਤ ਹੋਣ ਤੋਂ ਬਾਅਦ ਜਿਹੜਾ ਉਸ ਸਮੇਂ ਚੌਗਿਰਦਾ ਜਿਹੜੇ ਲੋਕ ਜੁਗਾਂ ਵਿੱਚ ਇਸ ਤਰ੍ਹਾਂ ਨਾਲ ਵਿਸ਼ਵਾਸ ਕਰਦੇ ਆ, ਉਹਨਾਂ ਨੇ ਜੁਗਾਂ ਨੂੰ ਜੋ ਤਰਤੀਬ ਦਿੱਤੀ ਹੋਈ ਆ ਕਿ ਇਸ ਯੁੱਗ ਵਿੱਚ ਆਹ ਧਰਮ ਸੀਗਾ, ਜੋ ਉਹ ਮੰਨੀ ਬੈਠੇ ਆ, ਉਸ ਨੂੰ ਹੀ ਲੈ ਕੇ ਗੱਲ ਆਖੀ ਹੋਈ ਆ। ਕੋਈ ਉਸ ਸਮੇਂ ਵੀ ਸੀ ਜਿਹੜੇ ਕਿ ਜੁਗਾਂ ਦਾ ਭਾਵ ਇਸ ਰੂਪ ਵਿੱਚ ਨਹੀਂ ਸੀ ਲੈਂਦੇ। ਤੋ ਇਸ ਲਈ ਅਸੀਂ ਫਿਰ ਇਹ ਸ਼ਬਦ ਦੁਹਰਾ ਰਹੇ ਹਾਂ ਕਿ ਸਾਨੂੰ ਇਹ ਗੱਲ ਹਮੇਸ਼ਾ ਧਿਆਨ ਵੀ ਰੱਖਣ ਦੀ ਲੋੜ ਆ, ਜਦੋਂ ਗੁਰਬਾਣੀ ਵਿੱਚ ਕੋਈ ਇਹੋ ਜਿਹਾ ਪੱਖ ਦਰਸਾਇਆ ਗਿਆ, ਤੋ ਤੇਤਾ ਜਗੀ, ਤ੍ਰੇਤੇ ਵਿੱਚ ਜਗ ਜਿਹੜੇ ਜਗ ਆ, ਇਹਨਾਂ ਦੀ ਪ੍ਰਧਾਨਤਾ ਸੀ। ਔਰ ਦੁਆਪਰ ਪੂਜਾ ਆਚਾਰ, ਉਹ ਦੁਆਪਰ ਯੁੱਗ ਵੀ ਜਿਹੜਾ ਪੂਜਾ ਆਚਾਰ ਜਿਹੜਾ ਸੀਗਾ, ਦੇਵਤਿਆਂ ਦੀ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਪੂਜਾ ਦਾ ਕਨਸੈਪਟ ਸੀ, ਸੰਕਲਪ ਸੀਗਾ। ਤੀਨੋਂ ਯੁੱਗ ਤੀਨੋਂ ਜਿਹੜੇ ਤਿੰਨ ਯੁੱਗ ਹੈਗੇ ਆ ਜਿਹੜੇ ਸਤਯੁਗ, ਤ੍ਰੇਤਾ, ਦੁਆਪਰ, ਇਹਨਾਂ ਯੁੱਗਾਂ ਵਿੱਚ ਇਹੀ ਜਿਹੜਾ ਧਰਮ ਦ੍ਰਿੜ ਕਰਵਾਇਆ ਜਾ ਰਿਹਾ ਸੀ।
ਠੀਕ।
ਜਿਹੜਾ ਕਲ ਕੇਵਲ ਨਾਮ ਆਧਾਰ, ਜਿਹੜਾ ਕਲਯੁਗ ਜਿਹਨੂੰ ਕਹਿੰਦੇ ਆ, ਇਹਦੇ ਵਿੱਚ ਕੇਵਲ ਨਾਮ ਦਾ ਆਸਰਾ, ਨਾਮ ਦਾ ਆਧਾਰ ਆ। ਇੱਥੇ ਜਿਹੜਾ ਗੁਰਬਾਣੀ ਦਾ ਇਹ ਸੱਚ ਨਹੀਂ ਜੋ ਆਖਿਆ ਜਾ ਰਿਹਾ, ਇਹ ਸੱਚ ਉਸ ਸਮੇਂ ਮੰਨਿਆ ਜਾ ਰਿਹਾ ਸੀ, ਪ੍ਰਚਲਿਤ ਸੀ, ਸਾਰਿਆਂ ਵੱਲੋਂ ਨਹੀਂ ਬਲਕਿ ਜਿਹੜੇ ਇਸ ਵਿੱਚ ਵਿਸ਼ਵਾਸ ਕਰਦੇ ਆ, ਖਾਸ ਤੌਰ ਤੇ ਪੁਰਾਣਾਂ ਦੇ ਲੇਖਕ ਆ ਜਾਂ ਮਹਾਭਾਰਤ ਆ, ਰਮਾਇਣ ਦੇ ਲੇਖਕ ਆ, ਉਹਨਾਂ ਨੇ ਆਪੋ ਆਪਣੇ ਢੰਗ ਨਾਲ ਇਹਨਾਂ ਯੁੱਗਾਂ ਦੀ ਵਿਆਖਿਆ ਕੀਤੀ ਹੋਈ ਆ।
ਪਿਛਲਾ ਕੌਨਸੈਪਟ ਮੰਨਿਆ ਜਾ ਰਿਹਾ, ਮੈਜੋਰਿਟੀ। ਬਿਲਕੁਲ ਠੀਕ।
ਇਹ ਜਿਹੜੀ ਆ ਇਸ ਨੂੰ ਹੀ ਧਿਆਨ ਵੀ ਰੱਖ ਕੇ ਗੁਰਬਾਣੀ ਦਾ ਇਹ ਸੱਚ ਇਸ ਨੂੰ ਦ੍ਰਿੜ ਕਰਵਾਇਆ ਜਾ ਰਿਹਾ। ਪਰ ਸ਼ਬਦ ਫਿਰ ਦੁਹਰਾ ਦੇਵਾਂ ਕਿ ਇਹ ਗੁਰਬਾਣੀ ਦਾ ਸੱਚ ਨਹੀਂ।
ਨਹੀਂ, ਅਸੀਂ ਅੱਗੇ ਵੀ ਕਈ ਵਾਰੀ ਕਈ ਸ਼ਬਦਾਂ ਵਿੱਚ ਅਸੀਂ ਕਹਿ ਸਕੇ ਹਾਂ, ਈਵਨ ਕਬੀਰ ਜੀ ਦੇ ਸ਼ਬਦ ਅਸੀਂ ਯੂਜ਼ ਕੀਤੇ ਜਿੱਥੇ ਉਹਨਾਂ ਨੇ ਦੱਸਿਆ ਸੀ ਕਿ ਪ੍ਰਚਲਿਤ ਕੀ ਹੈ ਤੇ ਫਿਰ ਅਸੀਂ ਕਿੱਦਾਂ ਅਲਟੀਮੇਟ ਗੁਰਬਾਣੀ ਦਾ ਸੱਚ ਕੀ ਹੈ।
ਇਹ ਬਹੁਤ ਸਾਰੀ ਢੰਗ ਜਿਹੜਾ ਗੁਰਬਾਣੀ ਵਰਤਿਆ ਗਿਆ ਆ।
ਬੜੇ ਢੰਗ ਹੈਗਾ, ਹਾਂ, ਇਹ ਵਰਤਿਆ ਗਿਆ।
ਕਿ ਜਿਹੜਾ ਆਸਾ ਕੀ ਵਾਰ ਵਿੱਚ ਇੱਕ ਸ਼ਲੋਕ ਆ ਕਿ ਮੁਸਲਮਾਨਾਂ ਸਿੱਧ ਸ਼ਰੀਅਤ ਪੜ੍ਹ ਪੜ੍ਹ ਕਰੈ ਵਿਚਾਰ, ਬੰਦੇ ਸੇ ਜੇ ਪਵੇਂ ਵਿੱਚ ਬੰਦੀ ਵੇਖਣ ਕੋ ਦੀਦਾਰ।
ਹਾਂਜੀ, ਕਰੇ ਵਿਚਾਰ। ਹਾਂਜੀ, ਹਾਂ,
ਹੁਣ ਇੱਥੇ ਜਿਹੜਾ ਇਹ ਵੱਖੋ ਵੱਖਰੇ ਹਿੰਦੂ ਧਰਮ ਦੇ ਕੋਈ ਸੈਕਟ ਜਿਹੜੇ ਆ, ਮੁਸਲਮਾਨ ਇਸਲਾਮ ਦੇ ਨਾਲ ਵਿਸ਼ਵਾਸ ਸੰਬੰਧ ਰੱਖਣ ਵਾਲਿਆਂ ਦੇ, ਜੋਗੀਆਂ ਦੇ, ਜਿਹੜੀਆਂ ਪਹਿਲੀਆਂ ਜਿਹੜੀਆਂ ਪੰਕਤੀਆਂ ਜਿਹੜੇ ਸ਼ਲੋਕ ਦੀਆਂ, ਇਹਨਾਂ ਵਿੱਚ ਇਹਨਾਂ ਮਤਾਂ ਦਾ ਜ਼ਿਕਰ ਕੀਤਾ ਹੋਇਆ ਔਰ ਗੁਰੂ ਸਾਹਿਬ ਅਖੀਰ ਵਿੱਚ ਆਪਣਾ ਮਤ ਦਰਸਾ ਰਹੇ ਆ।
ਉਹ ਕੀ ਕਰ ਰਹੇ ਆ।
ਇੱਥੇ ਵੀ ਜਿਹਨਾਂ ਨੇ ਭੁਲੇਖਾ ਖਾਧਾ, ਉਹਨਾਂ ਨੇ ਜਿਹੜੀ ਪਹਿਲੀ ਪੰਕਤੀ ਆ ਉਹਦੇ ਸਮਝ ਲਿਆ ਵੀ ਇਸਲਾਮ ਦੇ ਪੈਰੋਕਾਰਾਂ ਬਾਰੇ ਆ, ਔਰ ਦੂਜੀ ਪੰਕਤੀ ਬਾਰੇ ਮੰਨ ਲਿਆ ਕਿ ਇਹ ਗੁਰਬਾਣੀ ਦੇ ਸੱਚ ਦਾ ਹਿੱਸਾ ਕਿ ਬੰਦੇ ਸੇਜ ਪਵਾਂ ਵਿੱਚ ਬੰਦੀ ਵੇਖਣ ਕੋ ਦੀਦਾਰ।
ਹਾਂਜੀ,
ਨਹੀਂ, ਇਹ ਜਿਹੜਾ ਵਿਸ਼ਵਾਸ ਆ, ਮਨੌਤ ਆ, ਧਾਰਨਾ, ਇਹ ਇਸਲਾਮ ਵਿੱਚ ਵਿਸ਼ਵਾਸ ਰੱਖਣ ਵਾਲੇ ਵੀਰਾਂ ਭੈਣਾਂ ਦਾ ਹੀ ਆ ਕਿ ਅਸਲ ਵਿੱਚ ਜਿਹੜੇ ਸ਼ਰ੍ਹਾ ਵਿੱਚ ਵਿਸ਼ਵਾਸ ਰੱਖਦੇ, ਸ਼ਰ੍ਹਾ ਦੇ ਪਾਬੰਦ ਆ, ਰੱਬ ਨੂੰ ਦੇਖਣ ਦੇ ਚਾਹਵਾਨ ਆ, ਅਸਲ ਵਿੱਚ ਉਹੀ ਜਿਹੜੇ ਸ਼ਰ੍ਹਾ ਦੇ ਪਾਬੰਦ ਰਹਿ ਕੇ ਉਹ ਕਦੋਂ ਪੁੱਟਦੇ ਆ, ਉਹੀ ਪ੍ਰਵਾਨ ਚੜ੍ਹਦੇ ਆ, ਉਹੀ ਅਸਲ ਇਨਸਾਨ ਆ, ਉਹੀ ਉਸ ਨਾਲ ਜੁੜ ਸਕਦੇ ਆ, ਉਸ ਨੂੰ ਮਿਲ ਸਕਦੇ ਆ।
ਠੀਕ ਹੈ,
ਇਹ ਉਹਨਾਂ ਦੀ ਗੱਲ ਕਰ ਰਹੀ ਆ। ਗੁਰਬਾਣੀ ਵਿੱਚ ਇਹ ਢੰਗ ਬਹੁਤ ਥਾਈਂ ਵਰਤਿਆ ਗਿਆ ਕਿ ਜਿੱਥੇ ਗੁਰੂ ਸਾਹਿਬਾਨ ਖਾਸ ਤੌਰ ਤੇ ਜਿਹੜੇ ਇਸ ਚੀਜ਼ ਦੀ ਗੱਲ ਚਰਚਾ ਕਰ ਰਹੇ ਆ ਬਾਣੀਕਾਰ, ਤਾਂ ਪਹਿਲਾਂ ਜਿਹੜੇ ਪ੍ਰਚਲਿਤ ਮਤ ਆ, ਮਨੌਤ ਆ, ਉਹਦਾ ਜ਼ਿਕਰ ਕਰਕੇ ਫਿਰ ਅਖੀਰ ਵਿੱਚ ਆਪਣਾ ਮਤ ਦਰਸਾਉਂਦੇ ਆ।
ਬਹੁਤ ਥਾਂ, ਬਹੁਤ ਥਾਂ ਆਪਣਾ ਮਤ। ਠੀਕ ਹੈ, ਠੀਕ,
ਤਾਂ ਇੱਥੇ ਵੀ ਜਿਹੜੀ ਗੱਲ ਆ, ਇਹ ਇਹੀ ਜਿਹੜਾ ਸੱਚ ਆ, ਇਹ ਸੱਚ ਦ੍ਰਿੜ ਕਰਵਾਇਆ ਗਿਆ। ਖਾਸ ਤੌਰ ਤੇ ਜਿਹੜੇ ਸ਼ਬਦ ਜਿਹੜੇ ਪਹਿਲੇ ਪਦੇ ਜਿਹੜੇ ਆ, ਜਿਹੜੇ ਪਹਿਲੇ ਚਾਰ ਪਦੇ ਜਿਹੜੇ ਆ, ਇਹਨਾਂ ਚਾਰ ਪਦਿਆਂ ਵਿੱਚ ਜੋ ਪ੍ਰਚਲਿਤ ਮਨੌਤ ਆ, ਉਹਨਾਂ ਮਨੌਤਾਂ ਸੰਬੰਧੀ ਹੀ ਚਰਚਾ ਕੀਤੀ ਗਈ ਆ। ਹਾਂ, ਇਸ ਤੋਂ ਅਗਲਾ ਜਿਹੜਾ ਗੁਰਬਾਣੀ ਦੇ ਸੱਚ ਦਾ ਸ਼ੁਰੂਆਤ ਹੁੰਦੀ ਆ।
ਠੀਕ।
ਔਰ ਇਸ ਅਖੀਰ ਵਿੱਚ ਫਿਰ ਜਿਹੜੀ ਉਹ ਗੱਲ ਦ੍ਰਿੜ ਕਰਵਾਈ ਗਈ ਆ ਕਿ ਜਿਹੜੀ ਪ੍ਰਚਲਿਤ ਮਨੌਤ ਆ, ਇਸ ਮਨੌਤ ਨਾਲ ਸਹਿਮਤੀ ਨਹੀਂ ਬਾਣੀਕਾਰਾਂ ਦੀ, ਬਲਕਿ ਅਸਹਿਮਤੀ ਪ੍ਰਗਟ ਕਰਦਿਆਂ ਆਖਿਆ ਕਿ ਨਹੀਂ, ਜੇਕਰ ਤੁਸੀਂ ਸੱਚਮੁੱਚ ਰੱਬ ਨਾਲ ਜੁੜਨਾ, ਤਾਂ ਫਿਰ ਤੁਹਾਨੂੰ ਆਹ ਰਾਹ ਛੱਡ ਕੇ ਆਹ ਰਾਹ ਅਪਣਾਉਣਾ ਪਊਗਾ। ਤੋ ਇਸ ਲਈ ਜਦੋਂ ਇਹ ਆਖਿਆ ਕਿ ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ, ਇਸ ਲਈ ਜਿਹੜਾ ਰਹਾਉ ਦੀ ਪੰਕਤੀ, ਇਸ ਤੋਂ ਅੱਗੇ ਰਹਾਉ ਦੀਆਂ ਪੰਕਤੀਆਂ, ਜੇਕਰ ਇਹ ਗੁਰਬਾਣੀ ਦੇ ਸੱਚ ਦਾ ਹਿੱਸਾ ਹੁੰਦਾ ਤਾਂ ਫਿਰ ਇਹ ਰਹਾਉ ਦੀਆਂ ਪੰਕਤੀਆਂ ਵਿੱਚ ਇੰਜ ਨਾ ਆਖਿਆ ਹੁੰਦਾ ਕਿ ਪਾਰ ਕੈਸੇ ਪਾਇਬੋ ਰੇ, ਮੋ ਸੋ ਕੋ ਨਾ ਕਹੈ ਸਮਝਾਏ, ਜਾ ਤੇ ਆਵਾ ਗਵਨ ਬਿਲਾਏ। ਕਿ ਜਿਹੜਾ ਤੁਸੀਂ ਇਹ ਮੰਨੀ ਬੈਠੇ ਹੋ ਕਿ ਸਤਯੁਗ ਵਿੱਚ ਆਹ ਧਰਮ ਦੀ ਪ੍ਰਧਾਨਤਾ ਸੀ, ਤ੍ਰੇਤੇ ਵਿੱਚ ਆਹ ਸੀ, ਦੁਆਪਰ ਵਿੱਚ ਆਹ ਸੀ, ਕਲਯੁਗ ਵਿੱਚ ਆਹ, ਤਾਂ ਜੇਕਰ ਜੋ ਤੁਸੀਂ ਮੰਨੀ ਬੈਠੇ ਹੋ ਇਹ ਸੱਚ ਹੁੰਦਾ ਤਾਂ ਫਿਰ ਮਨੁੱਖ ਸੱਚਮੁੱਚ ਉਸ ਨਾਲ ਜੁੜ ਸਕਦਾ, ਪਰ ਮੇਰਾ ਸੰਸਾ ਦੂਰ ਨਹੀਂ ਹੋਇਆ, ਮੈਨੂੰ ਕੋਈ ਸਮਝਾ ਨਹੀਂ ਸਕਿਆ ਕਿ ਇਹ ਕਿਵੇਂ ਸੰਭਵ ਆ ਕਿ ਫਲਾਣੇ ਸਮੇਂ ਰੱਬ ਨਾਲ ਜੁੜਨ ਦਾ ਆਹ ਸਾਧਨ ਸੀਗਾ, ਫਿਰ ਇਸ ਫਲਾਣੇ ਸਮੇਂ ਵਿੱਚ ਰੱਬ ਨਾਲ ਜੁੜਨ ਦਾ ਆਹ ਸਾਧਨ ਸੀਗਾ, ਫਿਰ ਜਿਹੜਾ ਵੱਖ ਸਮਾਂ ਆਇਆ ਉਹਦੇ ਵਿੱਚ ਰੱਬ ਨਾਲ ਜੁੜਨ ਦਾ ਆਹ ਸਾਧਨ ਬਣ ਗਿਆ। ਕਹਿੰਦੇ ਵੀ ਇਹਨਾਂ ਸਾਧਨਾਂ ਨਾਲ ਭਵ ਸਾਗਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਇਸ ਲਈ ਆਖਿਆ ਕਿ ਮੋ ਸੋ ਕੋ ਨਾ ਕਹੈ ਸਮਝਾਏ, ਜਾ ਤੇ ਆਵਾ ਗਵਨ ਬਿਲਾਏ, ਕਿ ਜਿਹਦੇ ਨਾਲ ਆਵਾ ਗਵਨ ਮਿਟ ਸਕਦਾ, ਉਹ ਮੈਨੂੰ ਗੱਲ ਕੋਈ ਦ੍ਰਿੜ ਨਹੀਂ ਕਰਵਾ ਸਕਿਆ।
ਮੈਂ ਇਹਦੇ 'ਚ ਥੋੜ੍ਹਾ ਜਿਹਾ ਵਿਅੰਗ ਕੱਸਣ ਲੱਗਾ, ਉਹ ਖੈਰ ਇਹਦੇ ਨਾਲ ਰਿਲੇਟਡ ਨਹੀਂ ਹੈ।
ਜੀ।
ਜਿਹੜਾ ਸਾਡਾ ਅੱਜ ਕੱਲ੍ਹ ਜ਼ਮਾਨਾ ਚੱਲ ਪਿਆ IT ਦਾ ਤੇ ਆਉਣ ਵਾਲੇ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਚੱਲ ਪਿਆ, ਕੀ ਕੱਲ੍ਹ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਰੱਬ ਪਾਇਆ ਜਾ ਸਕਦਾ? ਕੋਈ ਨਵਾਂ ਯੁੱਗ ਆ ਜਾਏਗਾ?
ਨਹੀਂ, ਦੇਖੋ, ਜਿਹੜਾ ਗੁਰਬਾਣੀ ਦਾ ਸੱਚ ਆ,
ਮੈਂ ਵੈਸੇ ਇਹ ਅੱਜ ਦੇ ਕੰਟੈਕਸਟ ਵਿੱਚ
ਨਹੀਂ, ਜਿਹੜਾ ਗੁਰਬਾਣੀ ਦਾ ਸੱਚ ਆ, ਉਹ ਸੱਚ ਦਾ ਵੀ ਰੱਬ ਨਾਲ ਜੁੜਨ ਦਾ ਜਾਂ ਸਚਿਆਰ ਬਣਨ ਦਾ ਆਪਾਂ ਆਖੀਏ ਕਿ ਜਿਹੜਾ ਢੰਗ ਆ ਉਹ ਇੱਕੋ ਸੀ, ਹੈ ਅਤੇ ਰਹੇਗਾ।
ਠੀਕ ਹੈ।
ਉਹ ਆ ਸੱਚ ਦੀਆਂ ਕਦਰੋ ਕੀਮਤਾਂ ਨੂੰ, ਉਹਨਾਂ ਵੈਲਿਊਜ਼ ਨੂੰ, ਨੈਤਿਕ ਕਦਰੋ ਕੀਮਤਾਂ ਨੂੰ, ਜਿਨ੍ਹਾਂ ਵਿੱਚ ਰੂਹਾਨੀਅਤ ਆ, ਉਹਨਾਂ ਨੂੰ ਜਿਹੜਾ ਉਹ ਅਪਣਾਉਣਾ ਅਮਲੀ ਰੂਪ ਵਿੱਚ। ਉਹ ਚਾਹੇ ਤੁਸੀਂ ਸੁਣ ਕੇ ਕਰ ਰਹੇ ਹੋ, ਪੜ੍ਹ ਕੇ ਕਰ ਰਹੇ ਹੋ, ਦੇਖ ਕੇ ਕਰ ਰਹੇ ਹੋ, ਜਿਸ ਵੀ ਸਾਧਨ ਰਾਹੀਂ ਤੁਹਾਡੇ ਅੰਦਰ ਇਹ ਗੱਲ ਘਰ ਕਰ ਜਾਂਦੀ ਆ, ਤਾਂ ਉਹ ਸਾਧਨ ਜਿਹੜਾ ਆਪਣੇ ਆਪ ਵਿੱਚ ਮੁਬਾਰਕ ਆ ਉਹ ਸਾਧਨ ਨੂੰ।
ਠੀਕ।
ਇਹਦੇ ਵਿੱਚ ਜਿਹੜੀ ਆ ਉਹ ਆਰਟੀਫਿਸ਼ਲ ਆ, ਭਾਵੇਂ ਜੇ ਚੰਗੀ ਭਲੀ ਜਿਹੀ ਆ, ਉਹਦੇ 'ਚ ਉਹ ਸਵਾਲ ਨਹੀਂ ਗਾ। ਸਵਾਲ ਇਹ ਹੈ ਕਿ ਤੁਸੀਂ ਕੀ ਅਪਣਾ ਕੇ ਪ੍ਰੈਕਟੀਕਲੀ ਅਮਲੀ ਰੂਪ ਵਿੱਚ ਉਹਨੂੰ ਕਿਸ ਰੂਪ ਵਿੱਚ ਲੈ ਕੇ ਉਹਨੂੰ ਆਪਣੇ ਵਿਵਹਾਰ ਵਿੱਚ ਲਿਆ ਰਹੇ ਹੋ।
ਠੀਕ।
ਤੋ ਇੱਥੇ ਜਿਹੜੀ ਗੱਲ ਜਿਹੜੀ ਆ, ਕਲ ਕੇਵਲ ਨਾਮ ਆਧਾਰ, ਇੱਥੇ ਵਿਸ਼ੇਸ਼ ਤੌਰ ਤੇ ਜਿਹੜੀ ਸਮਝਣ ਵਾਲੀ ਗੱਲ ਆ, ਕਿਉਂਕਿ ਜਿਹੜਾ ਗੁਰਬਾਣੀ ਵਿੱਚ ਵੀ ਨਾਮ ਦੀ ਅਕਸਰ ਗੱਲ ਕੀਤੀ ਹੋਈ ਆ, ਤਾਂ ਜਦੋਂ ਇੱਥੇ ਆਖਿਆ ਹੋਇਆ ਕਿ ਕਲ ਕੇਵਲ ਨਾਮ ਆਧਾਰ, ਤਾਂ ਇਹ ਜਿਹੜਾ ਕਲ ਕੇਵਲ ਨਾਮ ਆਧਾਰ ਆ, ਇੱਥੇ ਜਿਸ ਨਾਮ ਦੀ ਗੱਲ ਕੀਤੀ ਗਈ ਆ, ਇਹ ਉਹ ਨਾਮ ਨਹੀਂ ਜਿਸ ਨਾਮ ਦੀ ਗੁਰਬਾਣੀ ਵਿੱਚ ਪ੍ਰਧਾਨਤਾ, ਜੋ ਇੰਝ ਆਖੀਏ ਕਿ ਨਾਮ ਜਪਣ ਦਾ ਜੋ ਸੰਕਲਪ ਆ, ਜੋ ਧਾਰਨਾ, ਜੋ ਮਨੌਤ ਗੁਰਬਾਣੀ ਦੀ ਨਾਮ ਸਿਮਰਨ ਬਾਰੇ ਆ, ਇੱਥੇ ਉਸ ਨਾਮ ਦੀ ਗੱਲ ਨਹੀਂ ਆਖੀ ਗਈ।
ਹਾਂਜੀ।
ਆਪਾਂ ਪਹਿਲੇ ਐਪੀਸੋਡ ਵਿੱਚ ਗੱਲ ਕੀਤੀ ਸੀਗੀ ਕਿ ਪੁਰਾਣਾਂ ਵਿੱਚ ਜਦੋਂ ਧਰਮ ਦੇ ਚਾਰ ਪੈਰ ਮੰਨੇ ਗਏ, ਤਾਂ ਇੱਕ ਨੇ ਜਿਹੜਾ ਚੌਥਾ ਮੰਨਿਆ ਜਿਹੜਾ ਜਾਂ ਕਲਯੁਗ ਦਾ ਧਰਮ ਮੰਨਿਆ, ਉਹ ਕੀਰਤਨ ਮੰਨਿਆ।
ਹਾਂਜੀ।
ਉਹ ਰਾਮ ਨਾਮ ਦਾ ਕੀਰਤਨ ਮੰਨਿਆ।
ਕੀਰਤਨ ਪ੍ਰਧਾਨਾ।
ਜਿਹੜਾ ਪਰ ਇੱਥੇ ਜਾਂ ਜੋ ਉਹਨਾਂ ਨੇ ਮੰਨਿਆ, ਉਹਨਾਂ ਦਾ ਭਾਵ ਸਮਝਣ ਲਈ ਸਾਨੂੰ ਗੁਰਬਾਣੀ ਵਿੱਚੋਂ ਇਹ ਪੱਖ ਵੇਖਣਾ ਪਊਗਾ। ਜਦੋਂ ਗੁਰਬਾਣੀ ਵਿੱਚ ਜਿਵੇਂ ਆਉਂਦਾ, ਕਬੀਰ ਰਾਮ ਕਹਿਨ ਮੈਂ ਭੇਦ ਹੈ,
ਹਾਂਜੀ,
ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ, ਸੋਈ ਕੌਤਕ ਹਾਰ। ਇੱਥੇ ਤਾਂ ਬੜਾ ਸਪਸ਼ਟ ਆ,
ਬਸ ਕਲੀਅਰ ਹੈ।
ਫਿਰ ਹੋਰ ਇਹਦੇ ਨਾਲ ਅਗਲਾ ਸ਼ਲੋਕ ਹੈਗਾ, ਕਬੀਰ ਰਾਮੈ ਰਾਮ ਕਹੋ, ਕਹਿਬੇ ਮਾਹੇ ਵਿਵੇਕ, ਏਕ ਅਨੇਕੈ ਮਿਲ ਗਿਆ, ਇੱਕ ਸਮਾਨਾ ਏਕ। ਕਿ ਇੱਕ ਰਾਮ ਜਿਹੜਾ ਉਹ ਆ ਜਿਹੜਾ ਰਾਮਚੰਦਰ ਤੱਕ ਸੀਮਤ, ਪਰ ਜਿਹੜਾ ਇੱਕ ਰਾਮ ਜਿਹੜਾ ਸਾਰਿਆਂ ਵਿੱਚ ਸਮਾਇਆ ਹੋਇਆ।
ਹਾਂ, ਠੀਕ ਹੈ, ਠੀਕ ਹੈ,
ਗੁਰਬਾਣੀ ਵਿੱਚ ਜਿਸ ਰਾਮ ਨਾਮ ਦੀ ਗੱਲ ਕੀਤੀ ਆ, ਉਹ ਰਾਮ ਜਿਹੜਾ ਉਹ ਰਾਮਚੰਦਰ ਜੀ ਤੋਂ ਭਾਵ ਨਹੀਂ। ਜਿਸ ਰਾਮ ਨਾਮ ਦੀ ਗੱਲ ਪੁਰਾਣਾਂ ਵਿੱਚ ਕੀਤੀ ਹੋਈ ਆ ਕਿ ਕਲਯੁਗ ਦਾ ਇਹ ਧਰਮ ਆ, ਉਹ ਰਾਮਚੰਦਰ ਜੀ ਦੀ ਇੱਕ ਮੂਰਤੀ ਵਿੱਚ ਉਹਦੀ ਕਲਪਨਾ ਕਰ, ਇੱਕ ਵਿਸ਼ਵਾਸ ਜਿਹੜਾ ਉਹ ਪੈਦਾ ਕਰਕੇ, ਇੱਕ ਧਾਰਨਾ ਬਣਾ ਕੇ, ਉਹਦੇ ਵਿੱਚ ਉਹਦੀ ਕਲਪਨਾ ਕਰਕੇ ਉਹਦੀ ਪੂਜਾ ਦਾ ਜਿਹੜਾ ਵਿਧਾਨ ਆ, ਉਹਨੂੰ ਰਾਮ ਨਾਮ ਆਖਦੇ ਆ।
ਠੀਕ ਹੈ।
ਇਸ ਲਈ ਅੱਜ ਵੀ ਜਦੋਂ ਕਰਦੇ ਆ, ਉਹ ਰਾਮਚੰਦਰ ਜੀ ਦੀ ਮੂਰਤੀ ਤੋਂ ਜਾਪ ਕਰਦੇ ਆ, ਰਾਮਚੰਦਰ ਤੋਂ ਭਾਵ ਹੀ ਲੈਂਦੇ ਆ। ਹਾਂ, ਜਿਹੜਾ ਇਹ ਪੱਖ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ ਕਿ ਹਰ ਧਰਮ ਵਿੱਚ, ਹਰ ਫਿਰਕੇ ਵਿੱਚ, ਹਰ ਸੰਪਰਦਾ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਆ ਕਿ ਜਿਹੜੇ ਜੋ ਉਹਨਾਂ ਦੀ ਜੋ ਆਮ ਤੌਰ ਤੇ ਵਿਚਾਰਧਾਰਾ ਹੁੰਦੀ ਆ, ਪ੍ਰਚਾਰਿਆ ਜਾ ਰਿਹਾ ਹੁੰਦਾ, ਉਹ ਸੰਕੀਰਨ ਵਿਚਾਰਧਾਰਾ ਵਿੱਚ ਆਪਣੇ ਆਪ ਨੂੰ ਬੰਦ ਕਰਕੇ ਨਹੀਂ ਰੱਖਦੇ।
ਠੀਕ।
ਉਹਨਾਂ ਦੀ ਰੱਬ ਬਾਰੇ ਜਾਂ ਧਰਮ ਬਾਰੇ ਜੋ ਸੋਚ ਆ, ਉਹ ਸੋਚ ਉਹ ਨਹੀਂ ਹੁੰਦੀ ਜੋ ਉਹਨਾਂ ਲੋਕਾਂ ਦੀ ਜੋ ਨਾਲ ਉਹ ਸੰਬੰਧ ਰੱਖਦੇ ਆ।
ਰਾਈਟ।
ਤੇ ਜਿਵੇਂ ਅਸੀਂ ਕਿ ਜਿਹੜੇ ਬਾਣੀਕਾਰ ਆ, ਉਹ ਵੱਖੋ ਵੱਖਰੇ ਕਈ ਧਰਮਾਂ ਵਿੱਚ ਉਹ ਜ਼ਾਤਾਂ ਨਾਲ, ਇਲਾਕਿਆਂ ਨਾਲ ਸੰਬੰਧ ਰੱਖਦੇ ਆ, ਪਰ ਜੋ ਉਹਨਾਂ ਨੇ ਪ੍ਰਚਾਰਿਆ ਉਹ ਉਹਨਾਂ ਦੀ ਜ਼ਾਤ ਵਿੱਚ, ਉਹਨਾਂ ਦੇ ਧਰਮ ਵਿੱਚ, ਜਿਹਦੇ ਵਿੱਚ ਉਹਨਾਂ ਦੇ ਪੁਰਖੇ ਵਿਸ਼ਵਾਸ ਕਰਦੇ ਸੀਗੇ, ਉਹ ਉਹਨਾਂ ਦਾ ਵਿਸ਼ਵਾਸ ਨਹੀਂ ਗਾ।
ਅਸੀਂ ਜੇ ਆਖੀਏ ਕਿ ਉਸ ਧਰਮ ਨੂੰ ਮੰਨਦੇ ਸੀ ਜਾਂ ਉਹ ਧਰਮ ਵਿੱਚ ਐਸਾ ਮੰਨਿਆ ਜਾਂਦਾ, ਤਾਂ ਉਹਨਾਂ ਨਾਲ ਨਿਆਂ ਨਹੀਂ ਹੋਊਗਾ।
ਠੀਕ।
ਤਾਂ ਸਾਨੂੰ ਇਹ ਪੱਖ ਵੀ ਧਿਆਨ ਵੀ ਰੱਖਣ ਦੀ ਲੋੜ ਆ ਕਿ ਹਰ ਜਿਹੜਾ ਇਨਸਾਨ ਆ, ਜਿਹਦੀ ਖਾਸ ਤੌਰ ਤੇ ਇਸ ਪ੍ਰਕਰਨ ਵਿੱਚ ਗੱਲ ਕੀਤੀ ਗਈ ਆ, ਉਹ ਇਸ ਘੇਰੇ ਵਿੱਚ ਉਹ ਲੋਕ ਆਉਂਦੇ ਆ ਕਿ ਜੋ ਇਸ ਚੀਜ਼ ਨੂੰ ਇਸ ਰੂਪ ਵਿੱਚ ਹੂ ਬਹੂ ਅੱਖਰ ਬਾਖਰ ਮੰਨਦੇ ਆ। ਜਿਵੇਂ ਜਿਵੇਂ ਗੁਰਬਾਣੀ ਦਾ ਇੱਕ ਪਾਵਨ ਫਰਮਾਨ ਆ ਕਿ ਜਿਹੜਾ ਹਿੰਦੂਆਂ ਨਾਲ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਤਾਂ ਜਦੋਂ ਹਿੰਦੂ ਜਾਂ ਤੁਰਕ ਸ਼ਬਦ ਵਰਤਿਆ ਹੋਇਆ, ਤਾਂ ਇਹਦੇ ਭਾਵ ਜਿਹੜਾ ਉਹ ਆ, ਭਾਵੇਂ ਉਹ ਹਿੰਦੂ ਧਰਮ ਦੇ ਭਾਵੇਂ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦਾ, ਜਿਹਦੀ ਐਸੀ ਸੋਚ ਆ। ਐਸਾ ਨਹੀਂ ਕਿ ਜਿਹੜੇ ਸਾਰੇ ਹਿੰਦੂ ਆ ਉਹਨਾਂ ਸਾਰਿਆਂ ਦੀ ਐਸੀ ਸੋਚ ਆ।
ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਜਿਹੜਾ ਮੁਸਲਮਾਨ ਆ, ਐਸਾ ਨਹੀਂ ਕਿ ਸਾਰੇ ਮੁਸਲਮਾਨਾਂ ਦੀ ਐਸੀ ਸੋਚ ਆ। ਜਿਹੜਾ ਗਿਆਨੀ ਸ਼ਬਦ ਵਰਤਿਆ ਹੋਇਆ, ਉਹ ਗਿਆਨੀ ਜਿਹੜਾ ਉਹ ਮੁਸਲਮਾਨਾਂ ਵਿੱਚ ਵੀ ਹੋ ਸਕਦਾ, ਹਿੰਦੂਆਂ ਵਿੱਚ ਵੀ ਹੋ ਸਕਦਾ, ਉਹ ਈਸਾਈਆਂ ਵਿੱਚ ਵੀ ਹੋ ਸਕਦਾ।
ਕਿਧਰੇ ਵੀ ਹੋ ਸਕਦਾ।
ਜਿਹੜਾ ਗਿਆਨਵਾਨ ਆ, ਉਹ ਹਰ ਫਿਰਕੇ ਵਿੱਚ ਹੋ ਸਕਦਾ।
ਹਾਂਜੀ।
ਤੋ ਇਸ ਲਈ ਜਦੋਂ ਇਹ ਗੱਲ ਕੀਤੀ ਗਈ ਆ, ਸਾਨੂੰ ਇਹ ਪੱਖ ਵੀ ਜਿਹੜਾ ਧਿਆਨ ਵੀ ਰੱਖਣ ਦੀ ਲੋੜ ਆ ਕਿ ਜਦੋਂ ਇਹ ਗੱਲ ਕੀਤੀ ਗਈ ਆ, ਇਸ ਘੇਰੇ ਵਿੱਚ ਉਹ ਵਿਅਕਤੀ ਆਉਂਦੇ ਆ ਜਿਨ੍ਹਾਂ ਦਾ ਐਸਾ ਵਿਸ਼ਵਾਸ ਆ, ਜੋ ਇਹ ਮੰਨ ਕੇ ਤੁਰ ਰਹੇ ਆ। ਤੋ ਜਿਹੜਾ ਰਾਮ ਨਾਮ ਦੀ ਗੱਲ ਸੀਗੀ, ਜਿਹੜਾ ਪੁਰਾਣਾਂ ਵਿੱਚ ਜਿਹੜਾ ਰਾਮ ਨਾਮ ਦਾ ਕੀਰਤਨ ਦੀ ਮਹਿਮਾ ਕੀਤੀ ਗਈ ਹੈ ਕਿ ਇਹਦੀ ਮਹਿਮਾ ਕੀ ਆ, ਉਹਦਾ ਭਾਵ ਸਧਾਰਨ ਅਰਥਾਂ ਆਖ ਸਕਦੇ ਹਾਂ ਮੂਰਤੀ ਪੂਜਾ ਤੋਂ ਆ ਕਿ ਰਾਮਚੰਦਰ ਜੀ ਦੀ ਜਿਹੜੀ ਮੂਰਤੀ ਵਿੱਚ ਉਹ ਮਿੱਥ ਕੇ ਤਾਂ ਉਹਨਾਂ ਦੀ ਉਹ ਪੂਜਾ ਕਰਦੇ ਆ, ਉਹਨਾਂ ਦਾ ਆਪਣਾ ਵਿਸ਼ਵਾਸ ਆ। ਤੋ ਇੱਥੇ ਜਿਹੜਾ ਰਾਮ ਨਾਮ ਆਖਿਆ ਹੋਇਆ, ਇੱਥੇ ਰਾਮ ਨਾਮ ਤੋਂ ਭਾਵ ਉਹ ਰਾਮ ਨਾਮ ਨਹੀਂ ਜਿਹੜਾ ਰਾਮ ਨਾਮ, ਜੋ ਇੱਕ ਮੁਹਾਵਰਾ ਵੀ ਸਾਡੇ ਵਿੱਚ ਹੈ ਕਿ ਜਿਹੜਾ ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਜਿਹੜਾ ਘਟ ਘਟ ਮੈਂ ਲੇਟਾ। ਕਿ ਜਿਹੜਾ ਰਾਮ ਹੈਗਾ ਉਹ ਰਾਮਚੰਦਰ ਜੀ ਦਾ, ਦਸ਼ਰਥ ਜੀ ਦਾ ਬੇਟਾ, ਸਪੁੱਤਰ ਆ।
ਬਿਲਕੁਲ ਬਿਲਕੁਲ।
ਪਰ ਇੱਕ ਜਿਹੜਾ ਰਾਮ ਹੈਗਾ ਉਹ ਘਟ ਘਟ ਵਿੱਚ ਵਿਆਪਿਆ। ਜਿਵੇਂ ਆਖਿਆ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ।
ਠੀਕ ਹੈ।
ਇੱਥੇ ਜਿਹੜਾ ਰਾਮ ਆ, ਇੱਥੇ ਰਾਮਚੰਦਰ ਤੋਂ ਭਾਵ ਨਹੀਂ। ਜਿਵੇਂ ਗੁਰਬਾਣੀ ਵਿੱਚ ਵੀ ਜਦੋਂ ਪ੍ਰਹਿਲਾਦ ਦੀ ਗੱਲ ਆਉਂਦੀ ਆ, ਤਾਂ ਉੱਥੇ ਆਖਿਆ ਕਿ ਉਹਦਾ ਜਿਹੜਾ ਰਾਖਾ ਸੀ ਰਘੁਰਾਇਆ ਬਣਿਆ। ਹੁਣ ਰਘੁਰਾਏ ਤੋਂ ਭਾਵ ਇੱਥੇ ਰਾਮਚੰਦਰ ਤੋਂ ਨਹੀਂ, ਉਦੋਂ ਰਾਮਚੰਦਰ ਤੋਂ ਸੀ ਨਹੀਂ।
ਹਾਂਜੀ।
ਇਹ ਤਾਂ ਸਤਯੁਗ ਦੀ ਗੱਲ ਕਰ ਰਹੇ ਆ। ਜੇ ਜਿਹੜੀ ਵੰਡ ਕੀਤੀ ਹੋਈ ਆ, ਉਸ ਅਨੁਸਾਰ ਤਾਂ ਉਹ ਸਤਯੁਗ ਵੀ ਸੀਗੇ। ਤੋ ਇਸ ਲਈ ਜਿਹੜਾ ਇਹ ਪੱਖ ਆ, ਇਹ ਸਾਨੂੰ ਧਿਆਨ ਵੀ ਰੱਖਣ ਦੀ ਲੋੜ ਆ ਕਿ ਜਿਹੜਾ ਇੱਥੇ ਰਾਮ ਨਾਮ ਆਖਿਆ ਜਾ ਰਿਹਾ, ਇੱਥੇ ਰਾਮ ਨਾਮ ਤੋਂ ਭਾਵ ਜੋ ਪੁਰਾਣਾਂ ਵਿੱਚ ਮੰਨਿਆ ਗਿਆ, ਜਿਹਦੇ ਤੋਂ ਭਾਵ ਆ ਰਾਮ ਮੂਰਤੀ ਪੂਜਾ। ਇੱਕ ਆਪਾਂ ਹੋਰ ਬਾਣੀ ਦਾ ਫਰਮਾਨ ਲੈ ਲੈਂਦੇ ਹਾਂ ਕਿ ਜਿਵੇਂ ਗੁਰਬਾਣੀ ਦਾ ਇੱਕ ਪਾਵਨ ਫਰਮਾਨ ਆ, ਜੋਗੀ ਗੋਰਖ ਗੋਰਖ ਕਰੈ, ਹਿੰਦੂ ਰਾਮ ਨਾਮ ਉਚਰੈ, ਮੁਸਲਮਾਨ ਕਾ ਏਕ ਖੁਦਾਏ, ਕਬੀਰ ਕਾ ਸੁਆਮੀ ਰੇਹਾ ਸਮਾਏ। ਕੋਈ ਭੁਲੇਖਾ ਨਹੀਂ ਰਹਿੰਦਾ ਕਿ ਜਿਹੜਾ ਜੋਗੀ ਆ ਉਹ ਰੱਬ ਨੂੰ ਛੱਡ ਕੇ ਉਹ ਪੂਜਾ ਕਰ ਰਿਹਾ, ਗੋਰਖ ਨੂੰ ਉਹਦੇ ਆਪਣਾ ਇਸ਼ਟ ਮੰਨ ਕੇ ਉਹਦੇ ਦੁਆਲੇ ਹੀ ਘੁੰਮ ਰਿਹਾ।
ਉਹਦਾ ਹੀ ਉਹ ਪੂਜਾ ਕਰ ਰਹੇ ਆ। ਉਹਨਾਂ ਦਾ ਇੱਕ ਫਿਰਕਾ, ਐਸਾ ਨਹੀਂ ਕਿ ਸਾਰੇ ਜੋਗੀ ਕਰਦੇ ਹੋਣਗੇ, ਪਰ ਜਿਹੜੀ ਆਮ ਜਿਹੜੀ ਮਨੌਤ ਆ, ਉਹ ਜਿਹੜਾ ਫਿਰਕਾ ਜਿਹੜਾ, ਉਹ ਇਸ ਚੀਜ਼ ਨੂੰ ਜਿਹੜਾ ਮੰਨ ਕੇ ਤੁਰ ਰਹੇ ਆ।
ਉਹ ਜ਼ਿਆਦਾ ਠੀਕ ਹੈ।
ਤਾਂ ਫਿਰ ਆਖਦੇ ਹਿੰਦੂ ਰਾਮ ਨਾਮ ਉਚਰੈ, ਕਿ ਜਿਹੜਾ ਹਿੰਦੂ ਵੀਰ ਆ ਉਹ ਰਾਮ ਨਾਮ ਉਚਾਰ ਕਰ ਰਿਹਾ। ਇੱਥੇ ਰਾਮ ਨਾਮ ਤੋਂ ਭਾਵ ਰਾਮਚੰਦਰ ਜੀ ਦੀ ਜਾਂ ਮੂਰਤੀ ਪੂਜਾ ਤੋਂ ਭਾਵ, ਇਹਦਾ ਰਾਮ ਨਾਮ ਮੂਰਤੀ ਪੂਜਾ ਦਾ ਲਖਾਇਕ ਆ, ਚਾਹੇ ਉਹ ਕ੍ਰਿਸ਼ਨ ਜੀ ਦੀ ਮੂਰਤੀ ਪੂਜਾ ਬਣਾ ਕੇ ਪੂਜ ਰਹੇ ਆ, ਚਾਹੇ ਰਾਮਚੰਦਰ ਜੀ ਦੀ।
ਕਿਸੇ ਦੀ ਵੀ।
ਤਾਂ ਵਿਸ਼ੇਸ਼ ਤੌਰ ਤੇ ਰਾਮਚੰਦਰ ਜੀ ਦੀ ਪੂਜਾ ਕੀਤੀ ਜਾ ਰਹੀ ਆ। ਤਾਂ ਇੱਥੇ ਜਿਹੜਾ ਆਖਿਆ ਕਿ ਹਿੰਦੂ ਰਾਮ ਨਾਮ ਉਚਰੈ, ਤਾਂ ਇੱਥੇ ਉਹ ਰਾਮ ਨਾਮ ਨਹੀਂ ਜਿਹਦੇ ਰਾਮ ਨਾਮ ਦੀ ਗੁਰਬਾਣੀ ਵਿੱਚ ਮਹਿਮਾ, ਜਿਹਨੂੰ ਵਾਰ-ਵਾਰ ਬਾਣੀ 'ਚ ਆਖਿਆ ਕਿ ਆਪਾਂ ਰਾਮ ਨਾਮ ਜਪੋ। ਤਾਂ ਇਸੇ ਤਰ੍ਹਾਂ ਜਦੋਂ ਫਿਰ ਆਖਿਆ ਕਿ ਮੁਸਲਮਾਨ ਕਾ ਏਕ ਖੁਦਾ ਏ, ਜਿਹੜਾ ਇਸਲਾਮ ਦਾ ਪੈਰੋਕਾਰ ਆ, ਉਹ ਭਾਵੇਂ ਮੂਰਤੀ ਪੂਜਾ 'ਚ ਵਿਸ਼ਵਾਸ ਨਹੀਂ ਕਰਦਾ, ਨਾ ਉਹ ਗੋਰਖ ਨੂੰ ਜਪਦਾ, ਉਹ ਇੱਕ ਖੁਦਾ ਮੰਨਦਾ, ਪਰ ਇਹ ਖੁਦਾ ਬਾਰੇ ਉਹ ਇਹ ਮੰਨ ਬੈਠਾ ਕਿ ਉਹ ਸੱਤਵੇਂ ਆਕਾਸ਼ ਵੀ ਬੈਠਾ ਅਤੇ ਉਹਦੀ ਧਾਰਨਾ ਹੈ ਕਿ ਕਾਬਾ ਰੱਬ ਦਾ ਘਰ ਆ, ਉਹ ਰੱਬ ਖੁਦਾ ਬਾਕੀ ਥਾਵਾਂ ਤੇ ਵੀ ਆ ਜਾਂ ਬਾਕੀ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਵਿੱਚ ਵੀ ਰੱਬ ਵਸਦਾ, ਉਹ ਐਸਾ ਮੰਨ ਕੇ ਰਾਜ਼ੀ ਨਹੀਂ। ਇੱਥੇ ਫਿਰ ਸ਼ਬਦ ਦੁਹਰਾ ਦਈਏ ਕਿ ਐਸਾ ਨਹੀਂ ਕਿ ਸਾਰੇ ਇਸਲਾਮ ਦੇ ਪੈਰੋਕਾਰ ਜਿਹੜੇ ਉਹ ਐਸਾ ਮੰਨਦੇ ਆ, ਪਰ ਜਿਹੜੇ ਐਸੇ ਮੰਨ ਕੇ ਤੁਰਦੇ ਆ ਤੇ ਉਹ ਕਹਿ ਰਹੇ ਆ ਕਿ ਮੁਸਲਮਾਨ ਕਾ ਏਕ ਖੁਦਾ ਏ, ਉਹਨਾਂ ਦਾ ਭਾਵੇਂ ਖੁਦਾ, ਪਰ ਉਹਨਾਂ ਖੁਦਾ ਬਾਰੇ ਇਹ ਮਨੌਤ ਆ।
ਉਹਨਾਂ ਲਈ।
ਪਰ ਕਬੀਰ ਸਾਹਿਬ ਕਹਿੰਦੇ ਆ ਕਿ ਕਬੀਰ ਕਾ ਸੁਆਮੀ ਰਿਹਾ ਸਮਾਏ, ਪਰ ਜਿਹੜਾ ਮੇਰਾ ਸੁਆਮੀ ਆ ਉਹ ਤਾਂ ਸਾਰੀਆਂ ਥਾਵਾਂ ਤੇ ਆ, ਉਹ ਕਾਬੇ ਵਿੱਚ ਵੀ ਆ, ਉਹ ਮੰਦਰ ਵਿੱਚ ਵੀ ਆ, ਉਹ ਜਗਨਨਾਥਪੁਰੀ ਵੀ ਆ, ਉਹ ਸਧਾਰਨ ਮੰਦਰ ਵਿੱਚ ਵੀ ਆ, ਹਰ ਥਾਂ ਜਿਹੜਾ ਉਹ ਘਟ ਘਟ ਵਿੱਚ ਵਸਿਆ ਹੋਇਆ। ਹੁਣ ਇੱਥੇ ਕੋਈ ਸੰਸਾ ਨਹੀਂ ਰਹਿਣਾ ਚਾਹੀਦਾ ਕਿ ਗੁਰਬਾਣੀ ਵਿੱਚ ਜਿਹੜਾ ਰਾਮ ਨਾਮ ਜਿਹੜਾ ਸ਼ਬਦ ਵਰਤਿਆ ਹੋਇਆ, ਉਸ ਰਾਮ ਨਾਮ ਵਿੱਚ ਜਾਂ ਨਾਮ ਵਿੱਚ ਔਰ ਇੱਥੇ ਜੋ ਆਖਿਆ ਜਾ ਰਿਹਾ ਕਿ ਤੀਨੋਂ ਜੁਗ ਤੀਨੋਂ ਦੇੜੇ ਕਲ ਕੇਵਲ ਨਾਮ ਆਧਾਰ, ਇਹਦਾ ਫਰਕ ਸਾਨੂੰ ਸਮਝ ਆ ਜਾਣਾ ਚਾਹੀਦਾ ਕਿ ਇੱਥੇ ਕਿਹਦੀ ਗੱਲ ਕੀਤੀ ਜਾ ਰਹੀ ਆ। ਇੱਥੇ ਚੂੰਕਿ ਜੋ ਪ੍ਰਚਲਤ ਮਨੌਤ ਆ, ਧਾਰਨਾ, ਉਹਦੀ ਹੀ ਗੱਲ ਕੀਤੀ ਜਾ ਰਹੀ ਆ। ਇਸ ਲਈ ਆਖਿਆ, ਪਾਰ ਕੈਸੇ ਪਾਇਬੋ ਰੇ, ਮੋ ਸੋ ਕੋ ਨਾ ਕਹੈ ਸਮਝਾਏ, ਜਾ ਤੇ ਆਵਾ ਗਵਨ ਵਿਲਾਏ। ਹੁਣ ਅੱਗੇ ਜਿਹੜਾ ਉਹ ਵੀ ਜੋ ਪ੍ਰਚਲਤ ਮਤ ਆ, ਉਹਦਾ ਹੀ ਜ਼ਿਕਰ ਕੀਤਾ ਜਾ ਰਿਹਾ ਕਿ ਬਹੁ ਬਿਧ ਧਰਮ ਨਿਰੂਪੀਐ, ਕਰਤਾ ਦਿਸੈ ਸਭ ਲੋਏ। ਇੱਥੇ ਸਭ ਲੋਏ, ਸਭ ਲੁਕਾਈ ਤੋਂ ਭਾਵ ਜਿਹੜਾ ਇੱਕ ਫਿਰਕਾ, ਭਾਵੇਂ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਹਿੰਦੂ ਵੀਰਾਂ ਦੇ ਵੱਖੋ ਵੱਖਰੇ ਸੈਕਟ ਆ, ਸੰਪਰਦਾਵਾਂ, ਉਹਨਾਂ ਦੀ ਗੱਲ ਆ, ਪਰ ਭਾਵ ਇਹ ਆ ਕਿ ਜ਼ਿਆਦਾਤਰ ਹਰ ਧਰਮ ਦਾ ਪੈਰੋਕਾਰ ਜਿਹੜਾ, ਉਹ ਜਿਹੜੇ ਮਿੱਥੇ ਹੋਏ ਜੋ ਸ਼ਰ੍ਹਾ ਹੈਗੀ ਆ ਜਾਂ ਮਰਿਆਦਾ ਕਹਿ ਲਓ, ਉਹਦੇ ਅਨੁਸਾਰ ਹੀ ਉਹ ਵਿਚਰੇ ਜੋ ਸ਼ਾਸਤਰਾਂ ਨੇ ਦੱਸਿਆ ਕਿ ਜਿਹੜਾ ਆਹ ਮਰਿਆਦਾ, ਆਹ ਧਰਮ ਆ, ਇਹਨੂੰ ਇਸ ਤਰ੍ਹਾਂ ਕਰਨਾ, ਤਾਂ ਉਹਦੀ ਗੱਲ ਹੀ ਕਰ ਰਹੇ ਆ। ਪ੍ਰਥਾ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨਾਂ ਦੇ ਗੁਰਵਾਕ ਅਨੁਸਾਰ। ਤੋਂ ਆਖਿਆ ਕਿ ਬਹੁਵਿਧ ਧਰਮ ਨਿਰੂਪੀਐ, ਕਰਤਾ ਦਿਸੈ ਸਭ ਲੋਏ। ਸਾਰੇ ਜਿਹੜੇ ਕਰਮ ਜਿਹੜੇ ਕਰ ਰਹੇ ਆ, ਜੋ ਸ਼ਾਸਤਰਾਂ ਨੇ ਦੱਸੇ ਹੋਏ ਆ, ਪਰ ਕਵਨ ਕਰਮ ਤੇ ਛੂਟੀਐ, ਜੇ ਸਾਧੈ ਸਭ ਸਿੱਧ ਹੋਏ। ਪਰ ਉਹ ਕਰਮ ਕੋਈ ਨਹੀਂ ਦੱਸ ਰਿਹਾ ਜਿਹੜਾ ਕਰਮ ਕੀਤਿਆਂ ਸੱਚਮੁੱਚ ਮਨੁੱਖ ਨੂੰ ਸਫਲਤਾ ਮਿਲੇ, ਕਾਮਯਾਬੀ ਮਿਲੇ। ਇਹ ਇਨਸਾਨੀਅਤ ਦਾ ਜੋ ਸੱਚਮੁੱਚ ਫਰਜ਼ ਆ, ਉਸ ਫਰਜ਼ ਨੂੰ ਪਹਿਚਾਣ ਕੇ ਉਸ ਦੀ ਪ੍ਰਾਪਤੀ ਕਰ ਸਕੇ। ਫਿਰ ਅੱਗੇ ਵੀ ਪ੍ਰਚਲਿਤ ਜਿਹੜਾ ਖਿਆਲ ਆ, ਮਨੌਤ ਆ, ਉਹਦੀ ਗੱਲ ਹੀ ਕਰ ਰਹੇ ਆ ਕਿ ਕਰਮ ਅਕਰਮ ਵਿਚਾਰੀਐ, ਸ਼ੰਕਾ ਸੁਨ ਵੇਦ ਪੁਰਾਣ। ਸੰਸਾ ਸਦ ਹਿਰਦੈ ਵਸੈ, ਕੌਣ ਹਿਰੈ ਅਭਿਮਾਨ। ਕਿ ਸ਼ਾਸਤਰਾਂ ਵਿੱਚ ਜਾਂ ਸ਼ਰ੍ਹਾ ਵਿੱਚ, ਰਹਿਤਨਾਮਿਆਂ ਵਿੱਚ, ਆਪਾਂ ਕਹਿ ਦਈਏ, ਅਸੀਂ ਰਹਿਤਨਾਮੇ ਕਹਿੰਦੇ ਹਾਂ, ਮਰਿਆਦਾ ਕਹਿੰਦੇ ਹਾਂ, ਕਿ ਇਹਨਾਂ ਗੱਲਾਂ ਦੀ ਚਰਚਾ ਵੀ ਆਹ ਜਿਹੜਾ ਇਹਦਾ ਆਹ ਕਰਮ ਜਿਹੜਾ ਕਰਨ ਯੋਗ ਆ, ਆਹ ਤਿਆਗਣ ਯੋਗ ਆ, ਇਹ ਧਰਮ ਅਨੁਸਾਰ ਆ, ਇਹ ਕਰਨਾ ਅਸੀਂ ਧਰਮ ਤੋਂ ਬੇਮੁਖ ਹੋ ਜਾਵਾਂਗੇ। ਪਰ ਕਹਿੰਦੇ ਆ ਜਿਹੜਾ ਆਮ ਜਿਹੜਾ ਧਰਮ ਗ੍ਰੰਥਾਂ ਦਾ ਜਿਹੜੀ ਧਾਰਨਾ ਮਨੌਤ ਆ, ਉਹਨੂੰ ਸੁਣ ਕੇ ਵੀ ਮਨ ਵਿੱਚੋਂ ਸੰਸਾ ਦੂਰ ਨਹੀਂ ਹੁੰਦਾ, ਬਲਕਿ ਫਿਕਰ ਲੱਗਾ ਰਹਿੰਦਾ ਕਿਤੇ ਮੈਂ ਐਸਾ ਕਰਮ ਨਾ ਕਰ ਲਵਾਂ ਜਿਹੜਾ ਕਿ ਧਰਮ ਮਰਿਆਦਾ ਅਨੁਸਾਰ ਨਾ ਹੋਵੇ, ਕਿਤੇ ਉਲੰਘਣਾ ਨਾ ਹੋ ਜਾਵੇ। ਇਸ ਲਈ ਕਹਿੰਦੇ ਸੰਸਾ ਸਦ ਹਿਰਦੈ ਵਸੈ, ਕਿ ਹਮੇਸ਼ਾ ਜਿਹੜਾ ਸੰਸਾ ਸੰਦੇਹ ਆ, ਉਹ ਮਨ ਵਿੱਚ ਟਿਕਿਆ ਰਹਿੰਦਾ। ਉਹ ਜਿਹੜੇ ਵਿਕਾਰ ਆ, ਜਿਹੜੀਆਂ ਸਾਡੇ ਰਸਤੇ ਦੀ ਰੁਕਾਵਟਾਂ, ਬੰਧਨ ਆ, ਜਿਨ੍ਹਾਂ ਵਿੱਚੋਂ ਅਪਮਾਨ ਜਿਹੜਾ ਉਹ ਸਿਰਮੌਰ ਆ, ਉਹ ਉਸੇ ਤਰ੍ਹਾਂ ਟਿਕਿਆ ਰਹਿੰਦਾ ਸਾਡੇ ਹਿਰਦੇ ਵਿੱਚ। ਜਿਹੜਾ ਅਸੀਂ ਉਸੇ ਤਰ੍ਹਾਂ ਇਹ ਕਰਮ ਕਰਦੇ ਹੋਏ ਵੀ ਵਿਧੀ ਅਨੁਸਾਰ ਜਿਹੜੇ ਧਰਮ ਅਨੁਸਾਰ ਕਰਮ ਕਰਨੇ ਚਾਹੀਦੇ ਆ, ਉਹ ਕਰਦੇ ਹੋਏ, ਜਿਹੜੇ ਨਹੀਂ ਕਰਨੇ ਚਾਹੀਦੇ ਉਹ ਤਿਆਗ ਕੇ ਵੀ ਸਾਡੇ ਅੰਦਰ ਇਹ ਸੰਸੇ, ਇਹ ਸੰਦੇਹ ਬਣੇ ਰਹਿੰਦੇ ਆ ਔਰ ਅਸੀਂ ਹੰਕਾਰ ਵਿੱਚ ਫੁੰਕਾਰੇ ਮਾਰਦੇ ਰਹਿੰਦੇ ਆ। ਅਸੀਂ ਹਉਮੈ ਤੋਂ ਰਹਿਤ ਨਹੀਂ ਹੁੰਦੇ। ਫਿਰ ਹੋਰ ਆਖਿਆ ਹੋਇਆ ਕਿ ਬਾਹਰ ਉਦਕ ਪਖਾਰੀਐ, ਘਟ ਭੀਤਰ ਵਿਵਿਧ ਵਿਕਾਰ। ਕਿ ਇਸੇ ਤਰ੍ਹਾਂ ਕਿ ਜਿਵੇਂ ਪਾਣੀ ਨਾਲ ਅਸੀਂ ਸਰੀਰ ਦੀ ਵਰਤੋਂ ਕਰਦੇ ਹਾਂ, ਨਹਾਉਂਦੇ ਹਾਂ, ਤਾਂ ਜਿਹੜੀ ਪਿੰਡੇ ਦੀ ਮੈਲ ਆ, ਸਰੀਰਕ ਮੈਲ ਆ, ਉਹ ਯਕੀਨਨ ਲਹਿ ਜਾਂਦੀ ਆ, ਪਰ ਜਿਹੜੀ ਸਾਡੇ ਅੰਦਰ ਮੈਲ ਆ, ਉਹ ਬਾਹਰਲੇ ਪਾਣੀ ਨਾਲ ਨਹੀਂ ਲਹਿੰਦੀ। ਭਾਵੇਂ ਅਸੀਂ ਕਿੰਨੀ ਵਾਰ ਇਸ਼ਨਾਨ ਕਰੀਏ, ਸਰੀਰਕ ਇਸ਼ਨਾਨ, ਸਰੀਰਕ ਇਸ਼ਨਾਨ ਨਾਲ ਮਨ ਦਾ ਇਸ਼ਨਾਨ ਨਹੀਂ ਹੁੰਦਾ। ਇਸ ਲਈ ਆਖਿਆ ਕਿ ਬਾਹਰ ਉਦਕ ਪਖਾਰੀਐ, ਘਟ ਭੀਤਰ ਵਿਵਿਧ ਵਿਕਾਰ। ਕਈ ਤਰ੍ਹਾਂ ਦੇ ਜਿਹੜੇ ਵਿਕਾਰ ਆ, ਉਹ ਮਨ ਵਿੱਚ ਟਿਕੇ ਰਹਿੰਦੇ ਆ। ਸੁਧ ਕਵਨ ਪਰ ਹੋਇਬੋ, ਸੁਜ ਕੁੰਚਰ ਬਿਧ ਵਿਵਹਾਰ। ਕਿ ਅੰਦਰਲਾ ਤਾਂ ਸ਼ੁੱਧ ਨਹੀਂ ਹੁੰਦਾ ਨਹੀਂ। ਇਹ ਇਸ਼ਨਾਨ ਉਸੇ ਤਰ੍ਹਾਂ ਕਿ ਜਿਵੇਂ ਹਾਥੀ ਇਸ਼ਨਾਨ ਕਰਦਾ, ਨਹਾਉਂਦਾ, ਫਿਰ ਉਹ ਆਪਣੇ ਸੁਨਾ ਆਪਣੇ ਪਿੰਡੇ ਤੇ ਖੇਹ ਪਾ ਲੈਂਦਾ। ਤਾਂ ਸਾਡੀ ਵੀ ਹਾਲਤ ਜਿਹੜੀ ਉਹ ਇਸੇ ਤਰ੍ਹਾਂ ਦੀ ਆ ਕਿ ਅਸੀਂ ਜਿਹੜਾ ਕਰਕੇ ਫਿਰ ਜਿਹੜਾ ਉਸ ਤੋਂ ਜ਼ਿਆਦਾ ਸੋ ਹੰਕਾਰੀ ਬਣ ਅਸੀਂ ਉਨੀ ਨਿਡਰਤਾ ਨਾਲ ਉਹ ਕਰਮ ਕਰਨ ਲੱਗ ਪੈਂਦੇ ਆ।
ਤੋ ਫਿਰ ਅੱਗੇ ਫਰਮਾਇਆ, ਉਹ ਕਹਿੰਦੇ ਆ ਕਿ ਦੇਖੋ, ਰਵ ਪ੍ਰਗਾਸ ਰਜਨੀ ਜਥਾਗਤ ਜਾਣਤ ਸਭ ਸੰਸਾਰ, ਪਾਰਸ ਮਾਨੋ ਤਾਂਬੋ ਛੂਏ ਕਨਕ ਹੋਤ ਨਹੀਂ ਬਾਰ। ਕਿ ਜਿਵੇਂ ਅੰਧੇਰਾ ਰਾਤ ਆ, ਸੂਰਜ ਚੜ੍ਹਦਾ ਤਾਂ ਉਹ ਮਿਟ ਜਾਂਦਾ। ਰਵ ਪ੍ਰਗਾਸ ਰਜਨੀ ਜਥਾਗਤ ਜਿਵੇਂ ਜਾਣਨ ਸਭ ਸੰਸਾਰ, ਸਾਰੇ ਗੱਲ ਸਾਨੂੰ ਸਮਝਦੇ ਆ। ਇਸੇ ਤਰ੍ਹਾਂ ਪਾਰਸ ਮਾਨੋ ਤਾਂਬੋ ਛੂਏ ਕਨਕ ਹੋਤ ਨਹੀਂ ਬਾਰ। ਜਦੋਂ ਸਾਨੂੰ ਸੱਚਾ ਗੁਰੂ ਮਿਲ ਪਵੇ, ਜਿਹੜਾ ਜੁੜਿਆ ਹੋਇਆ ਉਹ ਮਿਲ ਪਵੇ, ਸੱਚ ਦਾ ਹੀ ਮਾਰਗ ਉੱਤੇ ਅਸੀਂ ਤੁਰ ਪਈਏ, ਸੱਚ ਨੂੰ ਸਮਝ ਕੇ ਸੱਚ ਨੂੰ ਅਸੀਂ ਅਪਣਾ ਲਈਏ, ਤਾਂ ਫਿਰ ਸਾਡੇ ਇਹ ਜਿਹੜੇ ਵਿਕਾਰ ਆ, ਜਿਹੜਾ ਅਸ਼ੁੱਧ ਆ ਮਨ, ਅਪਵਿੱਤਰ ਆ, ਇਹਨੂੰ ਪਵਿੱਤਰ ਹੋਣ ਲੱਗਿਆਂ ਦੇਰੀ ਨਹੀਂ ਲੱਗਦੀ। ਜਿਹੜੀ ਆ ਇਹ ਤੁਰੰਤ ਹੀ ਕੋਈ ਵੀ ਜਿਹੜਾ ਉਹ ਉਡੀਕ ਨਹੀਂ ਕਰਨੀ ਪੈਂਦੀ ਕਿ ਫਲਾਣੇ ਸਮੇਂ ਫਿਰ ਇਹ ਜਿਹੜਾ ਸ਼ੁੱਧ ਹੋਊਗਾ, ਪਵਿੱਤਰ ਹੋਊਗਾ। ਨਹੀਂ, ਜਿਸ ਤਰ੍ਹਾਂ ਨਾਲ ਤਾਂਬਾ ਜਦੋਂ ਪਾਰਸ ਨੂੰ ਛੂੰਹਦਾ ਤਾਂ ਉਹ ਤੁਰੰਤ ਹੀ ਜਿਹੜਾ ਉਹ ਸੋਨਾ ਬਣ ਜਾਂਦਾ। ਇਹ ਉਦਾਹਰਨ ਦਿੱਤੀ ਹੋਈ ਆ ਕਿ ਇਸੇ ਤਰ੍ਹਾਂ ਤੁਰੰਤ ਹੀ ਸਾਡਾ ਜਿਹੜਾ ਅੰਦਰਲਾ ਉਹ ਸ਼ੁੱਧ ਹੋ ਜਾਂਦਾ। ਇਸ ਤੋਂ ਅੱਗੇ ਜਿਹੜਾ ਇਹ ਫਿਰ ਆਪਣਾ ਵਿਚਾਰ ਜਿਹੜਾ ਗੁਰਬਾਣੀ ਦਾ ਸੱਚ ਦ੍ਰਿੜ ਕਰਵਾਇਆ ਜਾ ਰਿਹਾ। ਇਸ ਤੋਂ ਪਹਿਲਾਂ ਜੋ ਕੋਈ ਸੀਗਾ, ਉਹ ਜੋ ਮੰਨਿਆ ਜਾ ਰਿਹਾ, ਉਹਦੀ ਧਾਰਨਾ ਸੀਗੀ ਕਿ ਪਰਮ ਪਰਸ ਗੁਰ ਭੇਟੀਐ ਪੂਰਬ ਲਿਖਤ ਲਲਾਟ, ਉਨ ਮਨ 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 ਹੀ ਮਿਲੇ ਛੁਟਕਤ ਬਜਰ ਕਪਾਟ। ਕਿ ਜਦੋਂ ਪਾਰਸਾਂ ਦਾ ਪਰਮ ਪਾਰਸ ਗੁਰੂ ਮਿਲ ਪਵੇ, ਅਸੀਂ ਆਪਣੀ ਮੱਤ ਛੱਡ ਗੁਰੂ ਦੀ ਮੱਤ ਲੈ ਲਈਏ, ਪੂਰਬ ਲਿਖਤ ਲਲਾਟ। ਪਰ ਇਹ ਤਦੋਂ ਸੰਭਵ ਆ ਜਦੋਂ ਅਸੀਂ ਜਿਹੜਾ ਉਹ ਗੁਰੂ ਦੀ ਮੱਤ ਲੈਣ ਲਈ ਉਪਰਾਲਾ ਕੀਤਾ ਹੋਵੇ, ਅਸੀਂ ਯਾਤਰਾ ਪ੍ਰਾਰੰਭ ਕੀਤੀ ਹੋਵੇ। ਕਿ ਅਸੀਂ ਸੋਚਦੇ ਹਾਂ ਕਿ ਸ਼ਾਇਦ ਕੋਈ ਚਮਤਕਾਰ ਹੋ ਜਾਊਗਾ, ਪਰ ਗੁਰਬਾਣੀ ਦਾ ਸੱਚ ਕਹਿੰਦਾ ਕਿ ਚਮਤਕਾਰ ਇਸ ਤਰ੍ਹਾਂ ਨਹੀਂ ਵਾਪਰਦਾ। ਚਮਤਕਾਰ ਵਾਪਰਦਾ ਜਦੋਂ ਅਸੀਂ ਜਿਹੜਾ ਉਹ ਇਸ ਰੂਪ ਵਿੱਚ ਅਸੀਂ ਕਦਮ ਪੁੱਟਦੇ ਹਾਂ। ਸਾਡਾ ਜਿਹੜਾ ਇਸ ਛਿਨ ਤੋਂ ਪਹਿਲਾਂ ਜਿਹੜਾ ਸਾਡਾ ਉਠਾਇਆ ਕਦਮ ਆ, ਸਾਡੀ ਪੂਰਬਲੀ ਲਿਖਤ ਆ, ਜੋ ਅਸੀਂ ਜੋ ਕੋਈ ਇਕੱਠਾ ਕੀਤਾ ਹੋਇਆ, ਉਹਦਾ ਜਿਹੜਾ ਰਿਜ਼ਲਟ ਸਾਡੇ ਸਾਹਮਣੇ ਆਉਂਦਾ। ਇਸ ਲਈ ਆਖਿਆ ਫਿਰ ਸਾਡੇ ਮਨ ਵਿੱਚ ਜਿਹੜੀ ਤਾਂਘ ਪੈਦਾ ਹੁੰਦੀ ਆ, ਉਹ ਸੱਚਮੁੱਚ ਨੂੰ ਫਲ ਲੱਗਦਾ। ਅਸੀਂ ਉਸ ਪਰਮ ਪ੍ਰਭੂ ਨਾਲ ਅਸੀਂ ਜੁੜਨ ਵਿੱਚ ਜਿਹੜਾ ਉਹ ਕਾਮਯਾਬ ਹੁੰਦੇ ਆ। ਅਸੀਂ ਅੰਤਰਾਤਮੇ ਇਸ ਨੂੰ ਬਾਹਰ ਭਟਕਣ ਦੀ ਲੋੜ ਨਹੀਂ, ਕੋਈ ਸ਼ਾਸਤਰਾਂ ਦੀ ਵਿਧੀ ਅਪਣਾਉਣ ਦੀ ਲੋੜ ਨਹੀਂ, ਬਲਕਿ ਅਸੀਂ ਅੰਤਰਾਤਮੇ ਉਸ ਨਾਲ ਜੁੜ ਜਾਂਦੇ ਆ, ਮਿਲ ਪੈਂਦੇ ਆ। ਸਾਡੇ ਜਿਹੜੇ ਮਨ ਦੇ ਕਰੜੇ ਕਵਾੜ ਜਿਹੜੇ ਆ, ਉਹ ਖੁੱਲ੍ਹ ਜਾਂਦੇ ਆ। ਜਿਹੜੀਆਂ ਸਾਡੇ ਮਨ ਦੇ ਵਿਕਾਰ ਸੀ, ਅਗਿਆਨਤਾ ਸੀ, ਬੇਸਮਝੀ ਸੀ, ਉਹ ਦੂਰ ਹੋ ਜਾਂਦੀ ਆ। ਔਰ ਫਿਰ ਅੱਗੇ ਆਖਿਆ ਕਿ ਭਗਤ ਜੁਗਤ ਮਤ ਸਤ ਕਰੀ ਭ੍ਰਮ ਬੰਧਨ ਕਾਟ ਵਿਕਾਰ, ਸੋਈ ਵਸ ਰਸ ਮਨ ਮਿਲੇ ਗੁਣ ਨਿਰਗੁਣ ਏਕ ਵਿਚਾਰ।
ਆਖਿਆ ਜਿਸ ਮਨੁੱਖ ਨੂੰ, ਜਿਸ ਪ੍ਰਾਣੀ ਨੇ ਪ੍ਰਭੂ ਭਗਤੀ ਵਿੱਚ ਜੁੜ ਕੇ ਇਸ ਭਗਤੀ ਦੀ ਬਰਕਤ ਨਾਲ, ਇਸ ਦੀ ਬਦੌਲਤ ਭਟਕਣਾ, ਵਿਕਾਰਾਂ ਤੇ ਮਾਇਆ ਦੇ ਬੰਧਨਾਂ ਨੂੰ ਕੱਟ ਕੇ, ਇਹਨਾਂ ਨੂੰ ਮਿਟਾ ਕੇ, ਜਿਸ ਨੇ ਆਪਣੀ ਬੁੱਧੀ ਨੂੰ ਮਾਇਆ ਵੱਲੋਂ ਜਿਹੜਾ ਉਹ ਵਿਜੋਲਣੋਂ ਰੋਕ ਲਿਆ, ਬਚਾ ਲਿਆ, ਇਸ ਨੂੰ ਆਪਣੇ ਆਪ ਨੂੰ ਉੱਪਰ ਉਠਾ ਲਿਆ, ਉਹ ਜਿਹੜਾ ਮਨੁੱਖਾ ਪ੍ਰਾਣੀ ਆ, ਉਹ ਪ੍ਰਭੂ ਦੀ ਯਾਦ ਵਿੱਚ ਟਿਕ ਕੇ ਹਮੇਸ਼ਾ ਜਿਹੜਾ ਉਹ ਆਤਮਿਕ ਆਨੰਦ ਅੰਦਰ ਆਤਮੇ ਮਾਣਦਾ ਰਹਿੰਦਾ। ਉਹਨੂੰ ਬਾਹਰਲੀਆਂ ਭਾਵੇਂ ਕਿਹੋ ਜਿਹੀਆਂ ਪ੍ਰਸਥਿਤੀਆਂ ਹੋਣ, ਉਹ ਪ੍ਰਭਾਵਿਤ ਨਹੀਂ ਕਰ ਸਕਦੀਆਂ। ਉਹ ਇੱਕ ਪ੍ਰਭੂ ਦੇ ਗੁਣਾਂ ਦੀ ਯਾਦ ਵਿੱਚ ਮਸਤ ਰਹਿੰਦਾ, ਲੀਨ ਰਹਿੰਦਾ, ਜੋ ਮਾਇਆ ਦੇ 13 ਗੁਣਾਂ ਤੋਂ ਰਹਿਤ ਆ, ਉੱਪਰ ਆ। ਔਰ ਅਖੀਰ ਵਿੱਚ ਆਖਿਆ ਕਿ ਅਨਕ ਜਤਨ ਨਿਗ੍ਰਹਿ ਕੀਏ, ਟਾਰੀ ਨ ਟਰੈ ਭਰਮ ਫਾਸ, ਪ੍ਰੇਮ ਭਗਤ ਨਹੀਂ ਉਪਜੈ, ਤਾਂ ਤੇ ਰਵਿਦਾਸ ਉਦਾਸ। ਬੜਾ ਸਪਸ਼ਟ ਕਰ ਦਿੱਤਾ। ਆਖਿਆ ਕਿ ਆਹ ਜਿਹੜੇ ਯਤਨ ਸੀ ਜਿਨ੍ਹਾਂ ਦਾ ਜ਼ਿਕਰ ਕੀਤਾ ਹੋਇਆ ਕਿ ਇਹੋ ਜਿਹੇ ਯਤਨ ਕਰਨ ਨਾਲ ਮਨ ਜਿਹੜਾ ਵਿਕਾਰਾਂ ਵੱਲ ਰੋਕਣ ਦੇ ਜਿਹੜੇ ਸੰਜਮ ਆ, ਸਾਧਨ ਆ, ਰੋਕਣ ਦੇ ਸਾਧਨ ਆ, ਇਹਨਾਂ ਰਾਹੀਂ ਕਿਉਂਕਿ ਨਹੀਂ ਰੁਕਦਾ, ਜਿਹੜੀ ਭਰਮ ਦੀ ਫਾਹੀ ਉਹ ਕੱਟੀ ਨਹੀਂ ਜਾਂਦੀ, ਅਗਿਆਨਤਾ ਉਸੇ ਤਰ੍ਹਾਂ ਬਣੀ ਰਹਿੰਦੀ ਆ, ਬਲਕਿ ਪਹਿਲਾਂ ਨਾਲੋਂ ਵੀ ਵੱਧ ਜਾਂਦੀ ਆ। ਇਸੇ ਲਈ ਇਹਨਾਂ ਰਾਹੀਂ ਚੂੰਕਿ ਪ੍ਰੇਮਾ ਭਗਤੀ ਨਹੀਂ ਉਪਜਦੀ, ਪੈਦਾ ਨਹੀਂ ਹੁੰਦੀ, ਇਸ ਲਈ ਮੈਂ ਇਹਨਾਂ ਕਰਮਾਂ ਤੋਂ ਜੋ ਪ੍ਰਚਲਿਤ ਆ, ਜੋ ਇਹਨਾਂ ਜੁਗਾਂ ਬਾਰੇ ਆਖਿਆ ਜਾ ਰਿਹਾ, ਜੋ ਜਿਹੋ ਜਿਹੇ ਧਰਮ ਕਰਮ ਦ੍ਰਿੜ ਕਰਵਾਏ ਜਾ ਰਹੇ ਆ, ਇਹਨਾਂ ਤੋਂ ਮੈਂ ਉਪਰਾਮ ਹੋ ਗਿਆ, ਉਦਾਸ ਹਾਂ, ਤਾਂ ਕਿ ਮੈਂ ਇਹਨਾਂ ਨੂੰ ਛੱਡ ਕੇ ਮੈਂ ਤਾਂ ਪ੍ਰੇਮਾ ਭਗਤੀ ਵਿੱਚ ਲੀਨ ਹਾਂ, ਕਿਉਂਕਿ ਇਹਦੇ ਰਾਹੀਂ ਉਹਦੇ ਨਾਲ ਜੁੜਿਆ ਜਾ ਸਕਦਾ। ਤੋ ਇਸ ਲਈ ਜੀ ਸ਼ਬਦ ਬਾਰੇ ਸਮਝਿਆ ਜਾ ਰਿਹਾ ਕਿ ਇੱਥੇ ਗੁਰਬਾਣੀ ਵਿੱਚ ਆਖਿਆ ਹੋਇਆ ਕਿ ਤੀਨੋਂ ਜੁਗ ਤੀਨੋਂ ਜਿਹੜੇ ਕਲ ਕੇਵਲ ਨਾਮ ਆਧਾਰ, ਇਹ ਗੁਰਬਾਣੀ ਦੇ ਸੱਚ ਦਾ ਹਿੱਸਾ ਨਹੀਂ, ਬਲਕਿ ਇੱਥੇ ਪ੍ਰਚਲਿਤ ਖਿਆਲ ਨੂੰ ਹੀ ਉਹਦਾ ਖੰਡਨ ਕੀਤਾ ਗਿਆ, ਮੰਡਨ ਨਹੀਂ ਕੀਤਾ ਗਿਆ, ਇਹਦੀ ਪ੍ਰੋੜਤਾ ਨਹੀਂ ਕੀਤੀ ਹੋਈ ਜੀ।
ਠੀਕ ਹੈ ਜੀ। ਨਹੀਂ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਹ ਸਾਰਾ ਸਮਝਾਇਆ। ਅੱਜ ਅਸੀਂ ਇਸ ਪੂਰਾ ਸ਼ਬਦ ਕੀਤਾ, ਪਿਛਲੀ ਵਾਰੀ ਸ਼ੁਰੂ ਕੀਤਾ ਸੀ ਔਰ ਐਤਕੀ ਬਿਲਕੁਲ ਪੂਰਾ ਯੁੱਗਾਂ ਦੇ ਹਿਸਾਬ ਨਾਲ। I think ਜਿਨ੍ਹਾਂ ਸੱਜਣਾਂ ਨੇ ਸਾਨੂੰ ਕੁਐਸਚਨ ਪੁੱਛਿਆ, ਉਹਨਾਂ ਦੀ ਅਸੀਂ ਸ਼ਾਇਦ ਸੰਤੁਸ਼ਟੀ ਕਰ ਸਕੇ ਹੋਈਏ। ਜੇ ਨਹੀਂ ਵੀ ਤਾਂ ਕਮੈਂਟਸ ਵਿੱਚ ਜ਼ਰੂਰ ਸਾਨੂੰ ਮੈਂਸ਼ਨ ਕਰੋ ਜਾਂ ਸਾਨੂੰ ਮੈਸੇਜ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਡੇ ਕੋਲ ਕੋਈ ਉਣਤਾਈ ਰਹਿ ਗਈ ਤਾਂ ਅਸੀਂ ਉਹਨੂੰ ਪੂਰਾ ਕਰ ਸਕੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਅੱਛੇ ਤਰੀਕੇ ਨਾਲ ਯੁੱਗਾਂ ਬਾਰੇ ਸਾਰਾ ਕੁਝ ਦੱਸਿਆ। ਅਸੀਂ ਇਹਦੇ ਅਜੇ ਕਈ ਪਹਿਲੂ ਹੈਗੇ ਆ ਜਿਹੜੇ ਮੇਰੇ ਮਨ ਵਿੱਚ ਹੈਗੇ, ਅਸੀਂ ਕਰਾਂਗੇ ਅੱਗੇ ਆਉਣ ਵਾਲੇ ਵਕਤ ਤੇ ਡਿਸਕਸ। ਅਸੀਂ ਇਹਦਾ ਸਾਇੰਟੀਫਿਕ ਪਹਿਲੂ ਵੀ ਲੈ ਕੇ ਚੱਲਾਂਗੇ ਕਿ ਜੋ ਇਹ ਮੰਨਿਆ ਜਾਂਦਾ ਕਿੰਨੇ ਕਿੰਨੇ ਸਾਲਾਂ ਦੇ ਹੈਗੇ ਆ ਔਰ ਕਿਸ ਤਰੀਕੇ ਨਾਲ ਆ, ਕੀ ਸਾਡੀ ਜਿਹੜੀ ਲੇਟੈਸਟ ਥਿਊਰੀਜ਼ ਆਫ ਸਾਇੰਸ ਹੈ ਉਹ ਇਹਨਾਂ ਨੂੰ ਮੰਨਦੀਆਂ, ਨਹੀਂ ਮੰਨਦੀਆਂ, ਐਵੋਲੂਸ਼ਨ ਦੀਆਂ ਥਿਊਰੀਆਂ ਮੰਨਦੀਆਂ ਕਿ ਨਹੀਂ ਮੰਨਦੀਆਂ, ਇਸ ਟੌਪਿਕ ਤੇ ਵੀ ਅਸੀਂ ਗੱਲ ਕਰਾਂਗੇ। ਉਹ ਇੱਕ ਵੱਖਰੇ ਪਹਿਲੂ ਆਉਣਗੇ। ਸੋ ਅਸੀਂ ਅੱਜ ਦਾ ਇੱਥੇ ਸੰਕੋਚਦੇ ਹਾਂ। ਭਾਈ ਸਾਹਿਬ, ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਦੇਖਿਆ, ਪਲੀਜ਼ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਕੇ ਅੱਗੇ ਭੇਜੋ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।